ਆਪ ਦੀ ਵੀਡੀਓ ਦਾ ਧੰਨਵਾਦ ਹੈ ਜੋ ਸ਼ੇਖ ਫਰੀਦ ਬਾਬਾ ਫਰੀ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਤੁਸੀਂ ਆ ਲੋਕਾਂ ਤੱਕ ਜਿਹੜੀਆਂ ਸਾਡੇ ਵਰਗੇ ਲੋਕਾਂ ਦੀਆਂ ਗੱਲਾਂ ਪਹੁੰਚਾ ਰਹੇ ਹੋ ਤੇ ਬਾਬਾ ਫਰੀ ਜੀ ਦੇ ਆਗਮਨ ਪੁਰਬ ਦੀਆਂ ਫਰੀਦਕੋਟ ਸਿੱਖ ਸੰਗਤਾਂ ਨੂੰ ਤੇ ਸਾਰੇ ਪੰਜਾਬ ਦੀਆਂ ਸੰਗਤਾਂ ਨੂੰ ਅਸੀਂ ਵਧਾਈ ਦਿੰਦੇ ਆ ਤੇ ਨਾਲ ਜਿਹੜਾ ਅਸੀਂ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਬਾਬਾ ਫਰੀ ਜੀ ਦਾ ਜਿਹੜਾ ਮੇਲਾ ਹੈ ਹਰ ਸਾਲ ਬੜੀ ਸ਼ਰਧਾ ਭਾਵਨਾ ਤੁਮਤਮ ਨਾਲ ਮਨਾਇਆ ਜਾਂਦਾ ਹੈ ਸੋ ਆਪਾਂ ਬੜੇ ਆਦਰ ਸਤਕਾਰ ਨਾਲ ਜਿਹੜਾ ਬਾਬਾ ਫਰੀਦ ਜੀ ਦੇ ਮੇਲੇ ਵਿੱਚ ਆਪਾਂ ਪਹੁੰਚਣਾ ਨਤਮਸਤਕ ਹੋਣਾ ਗੁਰਮਤੀਆਂ ਵਿਚਾਰਾਂ ਸੁਣਨੀਆਂ ਤੇ ਜਿਹੜਾ ਦੁਨਿਆਵੀ ਮੇਲਾ ਲੱਗਣਾ ਉਹਦੇ ਵਿੱਚ ਵੀ ਬੜੇ ਸਤਕਾਰ ਨਾਲ ਆਪਾਂ ਆਗਦੀ ਕਰਨ ਬੰਬਈ ਇੱਕ ਜਿਸ ਤਰ੍ਹਾਂ ਵਕ ਵਕਤਰਾ ਵਿੱਚ ਜਿਹੜੇ ਲੰਗਰ ਲੱਗਦੇ ਆ ਉਸ ਪਰ ਦੇ ਵਿੱਚ ਥੋੜੀ ਕੀ ਦੇਖੋ ਲੰਗਰ ਜਿਹੜੇ ਹੈਗੇ ਆ ਇਹ ਤੇ ਸੰਗਤਾਂ ਦੇ ਅੰਦਰ ਜਿਹੜੀ ਸ਼ਰਧਾ ਹੈ ਬਾਬਾ ਫਰੀਦ ਜੀ ਦੇ ਆਗਮਨ ਪਰਬ ਦੀ ਖੁਸ਼ੀ ਵਿੱਚ ਸੋ ਬਹੁਤ ਤਰ੍ਹਾਂ ਦੇ ਲੰਗਰ ਲੱਗਦੇ ਆ ਸੋ ਲੰਗਰ ਦੇ ਵਿੱਚ ਇਹ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜੇ ਸ਼ਰਧਾਲੂ ਲੰਗਰ ਲਾਉਂਦੇ ਆ ਵੀ ਉਹ ਡਿਸਪੋਜ਼ਲ ਗਲਾਸ ਜਾਂ ਡਿਸਪੋਜ਼ਲ ਥਾਲੀਆਂ ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ ਤੇ ਕਿਉਂਕਿ ਉਹ ਡਿਸਪੋਜ਼ਲ ਭਾਂਡੇ ਜਿਹੜੇ ਉਹ ਇੱਦਾਂ ਹੀ ਖਿੱਲਰ ਜਾਂਦੇ ਆ ਤੇ ਆਵਾਰਾ ਪਸ਼ੂ ਜਿਹੜੇ ਤੁਰੇ ਫਿਰਦੇ ਆ ਉਹਨਾਂ ਨੂੰ ਉਹ ਨਿਗਲ ਜਾਂਦੇ ਆ ਤੇ ਜਿਹਦੇ ਕਰਕੇ ਆਵਾਰਾ ਪਸ਼ੂਆਂ ਦੀ ਵੀ ਜਿਹੜੀ ਡੈਥ ਹੋ ਜਾਂਦੀ ਹੈ ਤੇ ਬਾਬਾ ਫਰੀਦ ਜੀ ਦਾ ਆਪਾਂ ਮੇਲਾ ਮਨਾ ਰਹੇ ਆ ਸ਼ਰਧਾ ਭਾਵਨਾ ਨਾਲ ਤੇ ਇਹ ਆਪਾਂ ਨੂੰ ਜਰੂਰ ਖਿਆਲ ਰੱਖਣਾ ਚਾਹੀਦਾ ਤੇ ਲੰਗਰ ਜਿਹੜੀਆਂ ਸੰਗਤਾਂ ਲਾ ਰਹੀਆਂ ਬੜੀ ਭਾਵਨਾ ਹੈ ਉਹਨਾਂ ਦੇ ਅੰਦਰ ਕੀ ਲੋਕਾਂ ਨੂੰ ਅਪੀਲ ਕਰਦੇ ਆ ਲੋਕਾਂ ਨੂੰ ਇਹੀ ਅਪੀਲ ਹੈ ਜੀ ਵੇਖੋ ਹਰ ਸਾਲ ਮਨਾਇਆ ਜਾਂਦਾ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਤੇ ਨਾਲ ਅਸੀਂ ਬੇਨਤੀ ਕਰਦੇ ਹਾਂ ਜੋ ਵਿਸ਼ਾਲ ਨਗਰ ਕੀਰਤਨ ਬਾਬਾ ਫਰੀਦ ਜੀ ਦੇ ਸਥਾਨ ਤੋਂ ਸ਼੍ਰੀ ਮਾਈ ਗੋਦਰੀ ਸਾਹਿਬ ਪਹੁੰਚਦਾ ਹੈ ਉਹਦੇ ਵਿੱਚ ਜਿਹੜਾ ਪ੍ਰਬੰਧਕਾਂ ਵੱਲੋਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਗਈਆਂ ਵੀ ਡਿਸਪੋਜ਼ਲ ਜਿਹੜਾ ਨਾ ਵਰਤਿਆ ਜਾਵੇ ਸੋ ਨਗਰ ਕੀਰਤਨਾਂ ਪਹੁੰਚ ਰਹੀਆਂ ਸੰਗਤਾਂ ਜਿਹੜੀਆਂ ਸ਼ਰਧਾਲੂ ਜਾਂਦੇ ਆ ਸੋ ਨੰਗੇ ਪੈਰੀ ਹੋ ਕੇ ਸਿਰ ਟੱਕ ਕੇ ਤੇ ਗੁਰੂ ਜੀ ਦਾ ਸਤਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਰੱਖ ਕੇ ਫਿਰ ਤੁਸੀਂ ਸ਼ਮੂਲੀਅਤ ਕਰਿਓ ਤੇ ਇਹ ਬੈਟਰ ਹੋਊਗਾ ਜੀ ਜਿਹੜਾ ਬਈ ਜਿਹੜਾ ਇੱਥੇ ਪੰਜਾਬੀ ਸਿੰਗਰ ਵਗੈਰਾ ਜਿਹੜੇ ਆਉਂਦੇ ਆ ਹਾਂਜੀ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਵੈਸੇ ਬਾਬਾ ਫਰੀਦ ਜੀ ਦਾ ਮੇਲਾ ਹੈ ਵੈਸੇ ਤਾਂ ਧਰਮ ਦੇ ਤੌਰ ਤੇ ਜੇ ਧਾਰਮਿਕ ਪ੍ਰੋਗਰਾਮ ਹੀ ਲੱਗਣ ਜਿਆਦਾ ਵਧੀਆ ਪਰ ਲੋਕ ਜਿਵੇਂ ਇੰਜਵਾਇ ਕਰਦੇ ਇੱਥੇ ਆਪਣੇ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਵਿਸ਼ਾਲ ਰੂਪ ਵਿੱਚ ਇੱਥੇ ਜਿਹੜੇ ਝੁੱਲੇ ਲੱਗ ਰਹੇ ਬੱਚਿਆਂ ਲਈ ਔਰ ਗਾਉਣ ਵਾਲੇ ਵੀ ਆ ਰਹੇ ਆ ਔਰ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ ਤੇ ਪਹਿਲਾਂ ਮੈਂ ਹੀ ਬੇਨਤੀ ਕਰੂੰਗਾ ਵੀ ਇੱਥੇ ਕਈ ਤਰ੍ਹਾਂ ਦੇ ਲੋਕ ਹੁੰਦੇ ਆ ਵਿੱਚ ਤੇ ਉਹਨਾਂ ਤੋਂ ਤੁਸੀਂ ਆਪਣਾ ਬਚਾਅ ਜ਼ਰੂਰ ਰੱਖਣਾ ਪਹਿਲੀ ਬੇਨਤੀ ਹੈ ਤੇ ਦੂਜੀ ਬੇਨਤੀ ਇਹ ਹੈ ਅਸੀਂ ਉਹਦੇ ਵਿੱਚ ਜਿਹੜੀਆਂ ਸਿਕ ਸੰਗਤਾਂ ਪਹੁੰਚ ਰਹੀਆਂ ਉਹ ਮੇਲਾ ਸਮਝ ਕੇ ਉੱਥੇ ਪਹੁੰਚਦੇ ਆਂ ਵੀ ਅਸੀਂ ਉੱਥੇ ਇੰਜੋਏ ਕਰਾਂਗੇ ਉੱਥੇ ਅਸੀਂ ਕੁਝ ਦੇਖਾਂਗੇ ਰੌਣਕ ਮੇਲਾ ਤੇ ਪਰ ਉੱਥੇ ਇੱਕ ਤਾਂ ਇਹ ਵੀ ਸੁਣਨ ਵਿੱਚ ਮਿਲਿਆ ਵੀ ਜਿਹੜਾ ਠੇਕਾ ਬਹੁਤ ਜ਼ਿਆਦਾ ਉੱਥੋਂ ਦਾ ਮਹਿੰਗਾ ਹੋਇਆ ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਵੀ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ ਇਹਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿਉਂਕਿ ਜਿਹੜਾ ਗਰੀਬ ਬੰਦਾ ਉੱਥੇ ਜਾਂਦਾ ਹੈ ਜੇ ਪਾਰਕਿੰਗ ਤੋਂ ਬਾਹਰ ਕੋਈ ਮੋਟਰਸਾਈਕਲ ਜਾਂ ਕੋਈ ਕਾਰ ਲਾਉਂਦਾ ਤੇ ਉਹ ਚੋਰੀ ਹੋਣ ਦਾ ਡਰ ਹੈ ਕਿਉਂਕਿ ਫਰੀਦਕੋਟ ਦੇ ਵਿੱਚ ਕਾਫੀ ਜਿਹੜੀਆਂ ਜਿਹੜੇ ਨਸ਼ੇ ਕਰਦੇ ਆ ਬੱਚੇ ਉਹ ਮਤਲਬ ਚੋਰੀਆਂ ਦੀਆਂ ਜਿਹੜੀਆਂ ਵਧੀਆਂ ਹੋਈਆਂ ਹਨ ਪਟਨਾਵਾ ਸੋ ਮੋਟਰਸਾਈਕਲ ਕਾਫੀ ਚੋਰੀ ਹੋਈ ਜਾਂਦੇ ਆ ਗੱਡੀਆਂ ਉਤਾਰਾਂ ਸੋ ਇਸ ਕਰਕੇ ਜਿਹੜਾ ਪਾਰਕਿੰਗ ਦਾ ਮੈਂ ਤੇ ਹੀ ਕਹੂੰਗਾ ਵੀ ਉਹ ਫ੍ਰੀ ਹੋਣਾ ਚਾਹੀਦਾ ਤੇ ਦੂਜਾ ਜਿਹੜਾ ਅੰਦਰ ਰੇੜੀਆਂ ਲੱਗੀਆਂ ਹੋਈਆਂ ਜਿਹੜਾ ਗਰੀਬ ਬੰਦਾ ਜੀ ਉਨੇ ਆਪਣੀ ਕਿਰਤ ਕਰਨੀ ਹੈ ਕਿਰਤ ਕਰਨ ਵਾਸਤੇ ਰੇੜੀ ਅੰਦਰ ਲਾਉਣੀ ਹੈ ਉਹਦੇ ਤੋਂ ਬਹੁਤ ਜ਼ਿਆਦਾ ਜਿਹੜਾ ਠੇਕਾ ਮੰਗਿਆ ਜਾ ਰਿਹਾ ਪੈਸੇ ਦੀ ਮੰਗ ਹੋ ਰਹੀ ਹੈ ਸੋ ਗਰੀਬ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਉਹਨੇ ਬਣਨੇ ਆ ਜਾਂ ਨਹੀਂ ਬਣਨੇ ਸੋ ਇਹਦੇ ਵਿੱਚ ਮੇਲੇ ਨੂੰ ਮੇਲਾ ਹੀ ਰੱਖਿਆ ਜਾਵੇ ਇਹ ਦੁਕਾਨਾਂ ਦੇ ਅੰਦਰ ਜਿਹੜਾ ਖਾਣ ਪੀਣ ਹੈ ਜਿਹੜਾ ਇੱਧਰ ਖਾਣ ਪੀਣ 50 ਰੁਪਏ ਦਾ ਬਾਹਰ ਮਿਲਦਾ ਤੇ ਉਹ ਅੰਦਰ ਲਗਭਗ 150 ਦਾ 200 ਦਾ ਤੇ ਉਹ ਲੋਕਾਂ ਨਾਲ ਜਿਹੜਾ ਬਹੁਤ ਤਕਾ ਹੋ ਰਿਹਾ ਤੇ ਉਹਦੇ ਬਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ